ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੰਟਰਪੋਲ ਨੇ Punjab ਪੁਲਿਸ ਦੇ ਨਾਲ ਸੰਪਰਕ ਕੀਤਾ ਹੈ ਔਰ ਲੋੜੀਂਦੇ ਦਸਤਾਵੇਜ਼ Punjab ਪੁਲਿਸ ਤੋਂ ਮੰਗੇ ਗਏ ਨੇ, ਜਿਸ ਤੋਂ ਬਾਅਦ Punjab ਪੁਲਿਸ ਵੀ ਅੰਮ੍ਰਿਤਪਾਲ ਮਹਿਰੋਂ ਦੀ ਹਵਾਲਗੀ ਨੂੰ ਲੈ ਕੇ ਪੱਬਾ ਪਾਰ ਹੋ ਗਈ ਹੈ। ਔਰ ਵੱਡੀ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਉਸ ਦੀ ਛੇਤੀ ਹੀ ਗ੍ਰਿਫਤਾਰੀ ਉੱਥੇ ਹੋ ਸਕਦੀ ਹੈ, ਕਿਉਂਕਿ ਲੋੜੀਂਦੇ ਦਸਤਾਵੇਜ਼ ਜੋ ਉਹ ਮੰਗ ਲਿੱਤੇ ਗਏ ਨੇ ਇੰਟਰਪੋਲ ਦੇ ਵੱਲੋਂ Punjab ਪੁਲਿਸ ਤੋਂ, ਔਰ Punjab ਪੁਲਿਸ ਹੁਣ ਲੋੜੀਂਦੇ ਦਸਤਾਵੇਜ਼ ਸੌਂਪ ਰਹੀ ਹੈ ਔਰ ਇਸ ਤੋਂ ਬਾਅਦ ਹਵਾਲਗੀ ਦੇ ਲਈ ਪੱਬਾ ਪਾਰ ਵੀ Punjab ਪੁਲਿਸ ਹੋ ਰਹੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਯੂਏਈ ਫਰਾਰ ਹੋ ਗਿਆ ਸੀ। ਕੰਚਨ ਕੁਮਾਰੀ ਦੇ ਕਤਲ ਮਾਮਲੇ ਦੇ ਵਿੱਚ ਉਹ ਲੋੜੀਂਦਾ ਹੈ। ਇਸ ਤੋਂ ਬਾਅਦ Punjab ਪੁਲਿਸ ਲਗਾਤਾਰ ਉਸ ਦੀ ਭਾਲ ਕਰ ਰਹੀ ਸੀ। ਤਾਂ ਹੁਣ ਇਸ ਮਾਮਲੇ ਦੇ ਨਾਲ ਜੁੜੀ ਇਸ ਵੇਲੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗ੍ਰਿਫਤਾਰੀ ਨੂੰ ਲੈ ਕੇ ਵੱਡੀ ਖਬਰ, ਇੰਟਰਪੋਲ ਨੇ Punjab ਪੁਲਿਸ ਦੇ ਨਾਲ ਰਾਬਤਾ ਕਾਇਮ ਕੀਤਾ ਹੈ ਔਰ ਕੁਝ ਲੋੜੀਂਦੇ ਦਸਤਾਵੇਜ਼ ਮੰਗੇ ਗਏ ਨੇ। ਹਾਲਾਂਕਿ ਪੁਲਿਸ ਅਧਿਕਾਰੀਆਂ ਨੇ ਇਸ ਸੰਬੰਧੀ ਖੁੱਲ੍ਹ ਕੇ ਤਾਂ ਗੱਲ ਨਹੀਂ ਦੱਸੀ ਕਿ ਆਖਰ ਕਿਸ ਤਰ੍ਹਾਂ ਦੇ ਦਸਤਾਵੇਜ਼ ਮੰਗੇ ਗਏ ਨੇ, ਪਰ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਇੰਟਰਪੋਲ ਦੇ ਸ਼ਿਕੰਜੇ ਦੇ ਵਿੱਚ ਫਸਦਾ ਹੋਇਆ ਨਜ਼ਰ ਆ ਰਿਹਾ ਹੈ ਮਹਿਰੋਂ। ਪਹਿਲਾਂ ਤਾਂ ਖਬਰਾਂ ਇਹ ਸੀ ਕਿ ਅੰਮ੍ਰਿਤਪਾਲ ਮਹਿਰੋਂ ਯੂਏਈ ਦੇ ਵਿੱਚ ਆਖਰ ਛੁਪਿਆ ਕਿੱਥੇ ਹੈ, ਉਸ ਦੀ ਲੋਕੇਸ਼ਨ ਕੀ ਹੈ, ਪਰ ਜਿਸ ਤੋਂ ਬਾਅਦ ਇੰਟਰਪੋਲ ਹੁਣ ਸਰਗਰਮ ਭੂਮਿਕਾ ਨਿਭਾ ਰਿਹਾ, ਤਾਂ ਮੰਨਿਆ ਜਾ ਰਿਹਾ ਕਿ ਛੇਤੀ ਅੰਮ੍ਰਿਤਪਾਲ ਮਹਿਰੋਂ ਹੁਣ ਇੰਟਰਪੋਲ ਦੇ ਸ਼ਿਕੰਜੇ ਦੇ ਵਿੱਚ ਆ ਸਕਦਾ ਹੈ। ਔਰ ਇੰਟਰਪੋਲ ਨੇ Punjab ਪੁਲਿਸ ਤੋਂ ਜੋ ਲੋੜੀਂਦੀ ਜਾਣਕਾਰੀ ਮੰਗੀ ਹੈ, ਉਹ Punjab ਪੁਲਿਸ ਨੇ ਉਹਨਾਂ ਨੂੰ ਜਾਣਕਾਰੀ ਸੌਂਪਣ ਦੇ ਲਈ ਦਸਤਾਵੇਜ਼ ਤਿਆਰ ਕੀਤੇ ਜਾ ਰਹੇ ਨੇ ਔਰ Punjab ਪੁਲਿਸ ਮਹਿਰੋਂ ਦੀ ਹਵਾਲਗੀ ਨੂੰ ਵੀ ਲੈ ਕੇ ਪੱਬਾ ਪਾਰ ਹੋ ਗਈ ਹੈ। ਫਿਲਹਾਲ ਖਬਰਾਂ ਇਹ ਵੀ ਆ ਰਹੀਆਂ ਨੇ ਸੂਤਰਾਂ ਤੋਂ ਮੁਤਾਬਕ ਕਿ ਛੇਤੀ ਹੀ ਆਰਜੀ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਤੇ ਉਸ ਤੋਂ ਬਾਅਦ Punjab ਪੁਲਿਸ ਉਸ, ਉਸ ਦੀ ਹਵਾਲਗੀ ਹਾਸਲ ਕਰੇਗੀ, ਕਿਉਂਕਿ ਇੰਟਰਪੋਲ ਜੋ ਹੈ ਉਹ ਇੱਕ ਸੌ ਛਿਆਨਵੇਂ ਮੈਂਬਰ ਦੇਸ਼ਾਂ ਦਾ ਅੰਤਰਰਾਸ਼ਟਰੀ ਸੰਗਠਨ ਹੈ ਤੇ ਇੱਕ ਦੂਜੇ ਦੇ ਨਾਲ ਪੁਲਿਸ ਦਾ ਸਹਿਯੋਗ ਕਰਦਾ ਹੈ। ਜਿਹੜੇ ਵੱਡੇ ਅਪਰਾਧੀ ਹੁੰਦੇ ਨੇ ਉਹਨਾਂ ਨੂੰ ਕਾਬੂ ਕਰਨ ਦੇ ਵਿੱਚ ਇੰਟਰਪੋਲ ਦੀ ਅਹਿਮ ਭੂਮਿਕਾ ਹੁੰਦੀ ਹੈ। ਖਾੜੀ ਦੇਸ਼ ਦੇ ਵਿੱਚ ਮਹਿਰੋਂ ਨੂੰ ਗ੍ਰਿਫਤਾਰ ਕਰਨ ਦੇ ਲਈ Punjab ਪੁਲਿਸ ਦੀ ਬੇਨਤੀ ਦੇ ਉੱਤੇ ਇੰਟਰਪੋਲ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਔਰ ਖਬਰਾਂ ਆ ਰਹੀਆਂ ਨੇ ਕਿ ਬਿਊਰੋ ਆਫ ਇਨਵੈਸਟੀਗੇਸ਼ਨ ਮਹਿਰੋਂ ਨੂੰ ਯੂਏਈ ਤੋਂ ਹਵਾਲਗੀ ਦੇ ਲਈ ਲਈ ਗ੍ਰਹਿ ਮੰਤਰਾਲੇ ਦੇ ਨਾਲ ਮਿਲ ਕੇ ਕੰਮ ਕਰ ਰਿਹਾ। ਤਾਂ ਐਸਐਸਪੀ ਅਮਨੀਤ ਕੌਂਡਲ ਨੇ ਆਖਿਆ ਕਿ ਜ਼ਿਲ੍ਹਾ ਪੁਲਿਸ ਨੇ ਕੰਚਨ ਕੁਮਾਰੀ ਦੇ ਕਤਲ ਦੇ ਮੁਕੱਦਮੇ ਦਾ ਸਾਹਮਣਾ ਕਰਨ ਦੇ ਲਈ ਮਹਿਰੋਂ ਨੂੰ ਵਾਪਸ Punjab ਲਿਆਉਣ ਦੇ ਲਈ ਵੀਹ ਜੂਨ ਨੂੰ ਬਲੂ ਨੋਟਿਸ ਦੇ ਦੇ ਲਈ ਇੱਕ ਪ੍ਰੋਫਾਰਮਾ ਦਾਇਰ ਕੀਤਾ ਸੀ, ਤਾਂ ਉਸ ਦੀ ਹਵਾਲਗੀ ਦੇ ਉੱਤੇ ਕੰਮ ਕੀਤਾ ਜਾ ਰਿਹਾ। ਇੰਟਰਪੋਲ ਦੇ ਵੱਲੋਂ ਇਸ ਸੰਬੰਧੀ ਲੋੜੀਂਦੀ ਜਾਣਕਾਰੀ ਤੇ ਵੇਰਵੇ ਮੰਗੇ ਜਾ ਰਹੇ ਨੇ। ਪੁਲਿਸ ਦੇ ਮੁਤਾਬਕ ਲੁਧਿਆਣਾ ਦੀ ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਮਹਿਰੋਂ ਅਤੇ ਉਸ ਦੇ ਦੋ ਨਿਹੰਗ ਸਿੰਘ ਸਾਥੀਆਂ ਨੇ ਗਲਾ ਘੁੱਟ ਕੇ ਕਤਲ ਕਰ ਦਿੱਤਾ ਸੀ। ਤਾਂ ਇਹ ਕਤਲ ਨੌਂ ਤੇ ਦਸ ਜੂਨ ਦੀ ਰਾਤ ਨੂੰ ਹੋਇਆ ਸੀ, ਜਦੋਂ ਮਹਿਰੋਂ ਨੇ ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ ਦੇ ਨਾਲ ਮਿਲ ਕੇ ਕਥਿਤ ਤੌਰ ਦੇ ਉੱਤੇ ਕੰਚਨ ਤੇ ਉਸ ਦਾ ਕੰਚਨ ਦਾ ਕਤਲ ਕਰਕੇ ਉਸ ਦੀ ਲਾਸ਼ ਗੱਡੀ ਦੇ ਵਿੱਚ ਇੱਕ ਥਾਂ ਦੇ ਉੱਤੇ ਰੱਖ ਕੇ ਉੱਥੋਂ ਦੀ ਫਰਾਰ ਹੋ ਗਏ ਸੀ। ਬਠਿੰਡਾ ਦੇ ਪੁੱਚੋ ਦੇ ਵਿੱਚ ਆਦੇਸ਼ ਮੈਡੀਕਲ ਕਾਲਜ ਅਤੇ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਉਹਨਾਂ ਨੇ ਲਾਸ਼ ਸੁੱਟੀ ਸੀ ਤੇ ਉਸ ਤੋਂ ਬਾਅਦ ਉਹ ਫਰਾਰ ਹੋ ਗਏ ਸੀ। ਇਸ ਤੋਂ ਬਾਅਦ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗ੍ਰਿਫਤਾਰੀ ਨੂੰ ਲੈ ਕੇ ਅਹਿਮ ਦਸਤਾਵੇਜ਼ ਜਿਹੜੇ ਉਹ ਮੰਗੇ ਗਏ ਨੇ। ਯੂਏਈ ਇੰਟਰਪੋਲ ਦੇ ਵੱਲੋਂ Punjab ਪੁਲਿਸ ਤੋਂ ਦਸਤਾਵੇਜ਼ ਮੰਗੇ ਗਏ ਨੇ ਔਰ ਐਸਐਸਪੀ ਅਮਨੀਤ ਕੋਂਡਲ ਦੇ ਮੁਤਾਬਕ ਪੁਲਿਸ ਮਹਿਰੋਂ ਦੀ ਹਵਾਲਗੀ ਦੇ ਉੱਤੇ ਕੰਮ ਕਰ ਰਹੀ ਹੈ ਤੇ ਇੰਟਰਪੋਲ ਦੇ ਵੱਲੋਂ ਮੰਗੀ ਗਈ ਲੋੜੀਂਦੀ ਜਾਣਕਾਰੀ ਤੇ ਵੇਰਵੇ ਭੇਜੇ ਜਾ ਰਹੇ ਨੇ। ਤੇ ਨਾਲ ਹੀ ਉਹਨਾਂ ਆਖਿਆ ਕਿ ਇਸ ਸੰਬੰਧੀ ਜ਼ਿਆਦਾ ਵੇਰਵੇ ਜਨਤਕ ਨਹੀਂ ਕੀਤੇ ਜਾ ਸਕਦੇ, ਕਿਉਂ ਇੱਕ ਜਾਂਚ ਦਾ ਵਿਸ਼ਾ ਹੈ, ਜਾਂਚ ਪ੍ਰਭਾਵਿਤ ਇਸ ਨਾਲ ਹੋ ਸਕਦੀ ਹੈ। ਤਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਜੋ ਕਿ ਬਠਿੰਡਾ ਦੇ ਵਿੱਚ ਕੰਚਨ ਕੁਮਾਰੀ ਦੇ ਕਤਲ ਦੇ ਵਿੱਚ ਲੋੜੀਂਦਾ ਹੈ ਤੇ ਇਸ ਸਮੇਂ ਸੰਯੁਕਤ ਅਰਬ ਅਮੀਰਾਤ ਦੇ ਵਿੱਚ ਛੁਪਿਆ ਹੋਇਆ, ਇੰਟਰਪੋਲ ਦੀ ਸਹਾਇਤਾ ਦੇ ਨਾਲ ਉਸ ਦੀ ਛੇਤੀ ਹੀ ਗ੍ਰਿਫਤਾਰੀ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਹ ਵੀ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਆਪਣੇ ਦੋ ਸਾਥੀਆਂ ਨੂੰ ਇੱਥੇ ਫਸਾ ਕੇ ਫਰਾਰ ਹੋਇਆ ਸੀ ਔਰ ਜਿਸ ਵੇਲੇ ਕਤਲ ਦੀ ਵਾਰਦਾਤ ਹੋਈ ਸੀ ਉਸ ਉਸ ਤੋਂ ਕੁਝ ਸਮੇਂ ਬਾਅਦ ਹੀ ਉਸਨੇ ਫਲਾਈਟ ਫੜੀ ਸੀ ਤੇ ਉਹ ਇੱਥੋਂ ਦੀ ਫਰਾਰ ਹੋ ਗਿਆ ਸੀ। ਤੇ ਹੁਣ ਇੰਟਰਪੋਲ ਨੇ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਅਹਿਮ ਦਸਤਾਵੇਜ਼, ਅਹਿਮ ਜਾਣਕਾਰੀ ਜੋ ਹੈ Punjab ਪੁਲਿਸ ਤੋਂ ਮੰਗੀ ਹੈ ਔਰ Punjab ਪੁਲਿਸ ਇਸ ਦੇ ਨਾਲ ਹੁਣ ਪੱਬਾ ਪਾਰ ਹੋ ਗਈ ਹੈ ਅੰਮ੍ਰਿਤਪਾਲ ਮਹਿਰੋਂ ਦੀ ਹਵਾਲਗੀ ਨੂੰ ਲੈ ਕੇ। ਸੂਤਰਾਂ ਮੁਤਾਬਕ ਜਾਣਕਾਰੀ ਆ ਰਹੀ ਹੈ ਕਿ ਆਰਜ਼ੀ ਤੌਰ ਦੇ ਉੱਤੇ ਛੇਤੀ ਹੀ ਅੰਮ੍ਰਿਤਪਾਲ ਮਹਿਰੋਂ ਦੀ ਯੂਏਈ ਦੇ ਵਿੱਚ ਗ੍ਰਿਫਤਾਰੀ ਹੋ ਸਕਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਡਿਪੋਰਟ ਕਰਕੇ Punjab ਲਿਆਂਦਾ ਜਾਵੇਗਾ।